ਆ ਵੀਡੀਓ ਛੋੜ।
ਬੈਲ ਖੜਕੀ ਆ ਤੇ ਮੈਂ ਬੂਹਾ ਖੋਲ੍ਹਿਆ ਵਾ, ਇਹ ਲੁੱਕ ਗਈ ਪਿੱਛੇ। ਮੈਂ ਬੂਹਾ ਖੋਲ੍ਹ ਕੇ ਵੇਖਿਆ ਤੇ ਇਹ ਸੀ, ਤੇ ਮੈਂ ਫਿਰ ਬੂਹਾ ਮਾਰਨ ਲੱਗੀ ਵੀ ਅੰਦਰ ਨਾ ਆਵੇ, ਇਹ ਕੁੜੀ ਛੱਡ ਕੇ ਚਲੀ ਗਈ ਦੀ ਸੀ। ਇਹਨੇ ਮੈਨੂੰ ਧੱਕਾ ਮਾਰਿਆ, ਆ ਮੇਰੇ ਹੱਥ 'ਤੇ ਸੱਟ ਲੱਗੀ, ਇਹਨੇ ਮੇਰੇ ਵਾਲ ਖੋਲ੍ਹੇ। ਮੈਂ ਚੀਕਾਂ ਮਾਰਨ ਲੱਗੀ। ਛੋਟੀ ਨੂੰਹ ਸਾਡੀ ਅੰਦਰ ਸੀ, ਉਹ ਬਾਹਰ ਆਈ ਆ, "ਮੰਮੀ, ਕੀ ਹੋਇਆ ਮੰਮੀ?" ਉਹਨੇ ਕਿਹਾ, "ਭਾਬੀ, ਮੰਮੀ ਦੇ ਵਾਲ ਕਿਉਂ ਖੋਹਨੀ ਪਈ, ਮੰਮੀ ਦੇ ਵਾਲ ਕਿਉਂ ਖੋਹਨੀ?" ਇਹ ਫਟਾਫਟ ਅੰਦਰ ਆ ਗਈ ਆ। ਇਹਦੇ ਮੈਂ ਮਗਰ ਗਈ ਆ। ਇੱਧਰ ਇਹਨੂੰ ਸਾਰੇ ਰਸਤੇ ਦਾ ਪਤਾ ਕਿੱਧਰ ਰਸਤਾ। ਇਹਨੇ ਡੈਡੀ ਦੇ ਅੰਦਰ ਪਤਾ ਨਹੀਂ ਕੀ ਕਿਹਾ ਉਹਨਾਂ ਨੂੰ, ਕੀ ਕਿਹਾ, ਮੈਂ ਅੰਦਰ ਹੀ ਆ ਗਈ ਆ। ਉਹ ਅੰਦਰੋਂ ਬਾਹਰ ਨਿਕਲਿਆ, ਪਹਿਲੋਂ ਕੁਰਸੀ ਤੇ ਬੈਠੇ ਆ, ਸੋਫੇ ਵਾਲੀ ਕੁਰਸੀ ਆ, ਫਿਰ ਦੂਸਰੀ ਕੁਰਸੀ ਤੇ ਬੈਠੇ ਆ। ਇਹ ਉਹਨਾਂ ਨੂੰ ਬੋਲਦੀ ਰਹੀ, ਪਤਾ ਨਹੀਂ ਕੀ ਕੀਤਾ ਉਹਨੇ, ਇਹਨੇ ਧੱਕਾ ਮਾਰਿਆ, ਕੀ ਕੀਤਾ। ਵੇਖਦਿਆਂ ਵੇਖਦਿਆਂ ਹੀ ਉਹ ਇੱਦਾਂ ਹੀ ਧੌਣ ਸੁੱਟ ਗਏ। ਉੱਥੇ ਕੋਲ ਬੈਠੀ ਰਹੀ, ਕੁਛ ਨਹੀਂ ਕਿਹਾ। ਮੈਂ ਸਾਰੀ ਗਲੀ 'ਚ ਮੇਰੇ ਵੀਡੀਓ ਹੈਗੀ ਆ, ਮੈਂ ਗਲੀਆਂ 'ਚ ਲੋਕਾਂ ਦੇ ਬੂਹੇ ਖੜਕਾਏ, ਨੰਗੀ ਪੈਰੀ, ਇੱਕ ਮੇਰੇ ਪੈਰ ਦੀ ਚੱਪਲ ਪਈ ਹੈ, ਇੱਕ ਮੇਰੇ ਪੈਰ ਦੀ ਚੱਪਲ ਨਹੀਂ ਹੈਗੀ। ਮੈਂ ਸਾਰੇ ਇੱਧਰ ਗਲੀ 'ਚ ਦਰਵਾਜ਼ੇ ਖੜਕਾਏ, ਇੱਧਰ ਗਲੀ ਦੇ ਦਰਵਾਜ਼ੇ ਖੜਕਾਏ। ਫਿਰ ਮੱਕੜ ਡਾਕਟਰ ਨੂੰ ਫੋਨ ਕੀਤਾ, ਮੱਕੜ ਡਾਕਟਰ ਆਇਆ ਨਾਲ। ਫਿਰ ਮੈਂ ਵਿਸ਼ਾਲ ਨੂੰ ਫੋਨ ਕੀਤਾ, "ਵਿਸ਼ਾਲ, ਚੈਰੀ ਘਰ ਆਈ ਆ ਤੇ ਤੇਰੇ ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ, ਤੂੰ ਆ ਜਾ।" ਇਹ ਉਸੇ ਵੇਲੇ ਆਏ, ਇਹਨੇ ਮੁੰਡੇ ਨੂੰ ਫੋਨ ਕੀਤਾ, ਤਿੰਨ ਚਾਰ ਮੁੰਡਿਆਂ ਨੇ ਫੜ ਕੇ ਫਿਰ ਇਹਨੂੰ ਕੁਰਸੀ ਲੈ ਕੇ ਚੱਲਿਆ। ਫਿਰ ਇਹਦਾ ਭਰਾ ਅੰਦਰ ਆਇਆ, ਇਹਦੇ ਭਰਾ ਨੇ ਗਾਲਾਂ ਕੱਢੀਆਂ। ਇਹ ਉੱਥੇ ਖਲੋਤੀ ਰਹੀ ਆ, ਇਹ ਉੱਥੇ ਹੀ ਖਲੋਤੀ ਰਹੀ, ਬੈਠੀ ਰਹੀ, ਕੁਛ ਨਹੀਂ।
ਮੇਰੇ ਪਿਤਾ ਜੀ ਨੂੰ ਉਹਨਾਂ ਨੇ ਜਲੀਲ ਕੀਤਾ, ਉਹਨਾਂ ਨੂੰ ਧੱਕਾ ਮੁੱਕੀ ਕੀਤੀ, ਉਹਨਾਂ ਦੀ ਦਾੜ੍ਹੀ ਪੁੱਟੀ ਆ। ਉਹ ਇਹ ਸਦਮਾ ਨਾ ਸਹਾਰਦੇ ਹੋਏ ਉਸੇ ਵੇਲੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ। ਫਿਰ ਵੀ ਇਹਨੇ ਆਪਣੇ ਭਰਾ ਨੂੰ, ਹੈਰੀ ਨੂੰ ਤੇ ਆਪਣੇ ਚਾਚਿਆਂ ਨੂੰ ਤੇ ਤਿੰਨ ਚਾਰ ਹੋਰ ਅਣਪਛਾਤੇ ਬੰਦਿਆਂ ਨੂੰ ਸੱਦ ਕੇ ਫਿਰ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਮੈਨੂੰ ਆ ਕੇ ਗਾਲ ਮੰਦਾ ਕੀਤਾ ਵਾ। ਮੇਰੇ ਮ੍ਰਿਤਕ ਪਿਓ ਦਾ ਵੀ ਉਹਨਾਂ ਨੇ ਇਹ ਨਹੀਂ ਵੇਖਿਆ ਕਿ ਉਹਦਾ ਪਿਓ ਮਰ ਗਿਆ ਵਾ ਤੇ ਆਪਾਂ ਹਟ ਜਾਈਏ। ਅੱਗੇ ਵੀ ਬੜੀ ਵਾਰੀ ਆ ਕੇ ਇਹਦੇ ਚਾਚੇ, ਦੋਵੇਂ ਚਾਚੇ, ਸੁਹੰਗ, ਉਹਦਾ ਜੀਜਾ ਫੋਨ ਤੇ ਧਮਕੀਆਂ ਦਿੰਦਾ ਰਿਹਾ। ਉਹ ਆਪ ਕਦੀ ਆ ਕੇ ਇੱਥੇ ਮੰਮੀ ਨੂੰ ਜਲੀਲ ਕਰਦੀ, ਦੋ ਤਿੰਨ ਵਾਰੀ ਅੱਗੇ ਵੀ ਕੁੱਟਿਆ ਵਾ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਸਾਡੇ ਪਰਿਵਾਰ ਨੂੰ ਉਹਨਾਂ ਦੇ ਪਰਿਵਾਰ ਤੋਂ ਖਤਰਾ ਵਾ। ਉਹ 10-12 ਜਾਣੇ ਇਕੱਠੇ ਹੋ ਕੇ ਆ ਜਾਂਦੇ ਆ, ਅਸੀਂ ਸਿਰਫ ਦੋ ਭਰਾ ਰਹਿ ਗਏ ਆ, ਸਾਡੇ ਅੱਗੇ ਪਿੱਛੇ ਹੋਰ ਕੋਈ ਨਹੀਂ ਆ। ਸਾਨੂੰ ਇਹ ਆ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ ਵਿਸ਼ਵਾਸ ਦਿਵਾਇਆ ਜਾਵੇ ਕਿ ਕੱਲ੍ਹ ਨੂੰ ਸਾਡੇ ਪਰਿਵਾਰ ਨੂੰ ਕੋਈ ਨੁਕਸਾਨ ਨਾ ਹੋਵੇ। ਉਹ ਅੱਗੇ ਵੀ ਬੜੀ ਵਾਰ ਆ ਕੇ ਉਹਨਾਂ ਸ਼ਰੇਆਮ ਧਮਕੀਆਂ ਦਿੱਤੀਆਂ ਵਾ। ਮੇਰੇ ਡੈਡੀ ਨੂੰ ਆ ਕੇ ਕਹਿੰਦੇ ਰਹੇ ਕਿ ਤੇਰੇ ਕਰਕੇ ਅਸੀਂ ਚੁੱਪ ਆ, ਤੂੰ ਚਲੇ ਗਿਆ ਤੇ ਵੇਖੀਂ ਤੇਰੇ ਪਰਿਵਾਰ ਦਾ ਕੀ ਹਾਲ ਕਰਦੇ। ਮੇਰਾ ਡੈਡੀ ਤੇ ਤੁਰ ਗਏ ਆ, ਉਹਨਾਂ ਨੂੰ ਦੱਸੋ ਅਸੀਂ ਕਿੱਧਰ ਜਾਈਏ? ਸਾਡੀ ਇਹੋ ਹੀ ਆ, ਅਸੀਂ।
ਕਦੋਂ ਦਾ ਝਗੜਾ ਚੱਲ ਰਿਹਾ ਤੁਹਾਡਾ?
ਜਦੋਂ ਦਾ ਵਿਆਹ ਹੋਇਆ ਵਾ, 10 ਸਾਲ ਹੋ ਗਏ ਆ ਝਗੜਾ ਚੱਲਣ ਦਾ। ਝਗੜਾ ਸਿਰਫ ਇਹੋ ਹੀ ਕਿ ਜਿਹੜੀ ਜਗ੍ਹਾ ਵਾ ਉਹ ਮੇਰੀ ਕੁੜੀ ਦੇ, ਮਤਲਬ ਚੈਰੀ ਦੇ, ਮੇਰੀ ਭਾਬੀ ਦੇ ਨਾਂ ਤੇ ਕੀਤੀ ਜਾਵੇ, ਠੀਕ ਹੈ, ਤੇ ਤੁਸੀਂ ਘਰੋਂ ਬਾਹਰ ਚੱਲੋ ਤੇ ਮੈਂ ਮੁੰਡੇ ਨੂੰ ਵੀ ਬਾਹਰ ਕੱਢਾਂ, ਮੈਨੂੰ ਕੋਈ ਪੁੱਛੇ ਨਾ, ਮੈਂ ਆਪਣੇ ਜਿਹੜਾ ਵਾ ਇੱਥੇ ਘਰ ਦੀ ਮਾਲਕ ਬਣਾ। ਉਹ ਡੇਢ ਮਹੀਨੇ ਪਹਿਲਾਂ ਝਗੜਾ ਕਰਕੇ ਗਈ, ਕੁੜੀ ਨੂੰ ਵੀ ਛੱਡ ਕੇ ਆਪਣੀ ਨੂੰ, ਕੁੜੀ ਨੂੰ ਕਹਿੰਦੀ ਕਿ ਮੇਰੇ ਲਈ ਮਰ ਗਈ ਆ।
ਹਾਂਜੀ।
ਸਰ, ਅੱਜ ਜਿਹੜੀ ਘਟਨਾ ਹੋਈ ਹੈ, ਇਹਦੇ ਬਾਰੇ ਜਾਣਕਾਰੀ।
ਇਹ ਜੀ ਅੱਜ ਘਰ ਮੈਂ ਆਇਆ, ਇੱਥੇ ਸ਼੍ਰੀ ਕੇਵਲ ਕ੍ਰਿਸ਼ਨ ਸੁਪਰਡੈਂਟ ਸੀਗੇ, ਉਹਨਾਂ ਦੀ ਕੱਲ ਡੈਥ ਹੋ ਗਈ ਸੀ। ਘਰ ਵਾਲਿਆਂ ਦੇ ਬਿਆਨ ਦੇ ਉੱਤੇ ਅਸੀਂ ਕੱਲ 194 BNS ਦੀ ਕਾਰਵਾਈ ਕੀਤੀ ਸੀ। ਹੁਣ ਘਰ ਵਾਲਿਆਂ ਦਾ ਇਹ ਸੀਗਾ ਵੀ ਉਹ ਇਹਨਾਂ ਦੀ ਨੂੰਹ ਆ, ਉਹ ਝਗੜ ਕੇ ਗਈ ਸੀ ਕੱਲ ਇਹਨਾਂ ਨਾਲ। ਉਹਦੇ ਮੁਤਲਕ ਉਹ ਡੇਢ ਮਹੀਨਾ ਪਹਿਲਾਂ ਘਰੋਂ ਕਹਿੰਦੇ ਚਲ ਗਈ ਹੈ ਤੇ ਹੁਣ ਕੱਲ ਕਿਤੇ ਆ ਕੇ ਝਗੜਾ ਹੋਇਆ ਸੀ। ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾਤਾ। ਪੋਸਟਮਾਰਟਮ ਰਿਪੋਰਟ ਦੇ ਉੱਤੇ ਜੋ ਵੀ ਉਹਨਾਂ ਦੀ ਕਾਜ਼ ਆਫ ਡੈਥ ਆਈ, ਉਸੇ ਹਿਸਾਬ ਨਾਲ ਅਸੀਂ ਅੱਗੇ ਜੇ ਪਰਚਾ ਬਣਦਾ ਉਹ ਪਰਚਾ ਦੇਵਾਂਗੇ, ਜੋ ਵੀ ਕਾਰਵਾਈ ਬਣਦੀ ਹੋਊਗੀ। ਮੈਂ ਸਾਰੇ ਘਰ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ 100% ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੋਊਗੀ। ਇਹਨਾਂ ਨੂੰ ਵੀ ਅਸੀਂ ਖੁੱਲੀ ਛੁੱਟੀ ਦਿੱਤੀ ਆ ਵੀ ਤੁਸੀਂ ਕਿਸੇ ਵਕੀਲ ਸਾਹਿਬਾਨ ਤੋਂ, ਕਿਸੇ ਤੋਂ ਵੀ ਉਹਦਾ ਕਰ ਲਓ, ਜੋ ਬਣਦਾ ਹੋਊਗਾ ਅਸੀਂ ਉਹ 100% ਕਰਾਂਗੇ।
ਸਰ, ਕੋਈ ਲੜਾਈ ਝਗੜਾ ਵੀ ਹੋਇਆ ਇਹਨਾਂ ਦਾ ਆਪਸ ਵਿੱਚ, ਹੱਥੋਂ ਪਾਈ ਵੀ?
ਨਹੀਂ, ਹੁਣ ਮੈਨੂੰ ਇਸ ਗੱਲ ਦਾ ਹੁਣੇ ਹੀ ਪਤਾ ਲੱਗਿਆ, ਮੈਂ ਵੀ ਪਹਿਲੀ ਵਾਰੀ ਹੁਣੇ ਹੀ ਆਇਆ ਅੱਜ। ਇਹਨਾਂ ਦੇ ਦੱਸਣ ਮੁਤਾਬਕ ਤਿੰਨ ਚਾਰ ਵਾਰੀ ਝਗੜਾ ਹੋਇਆ, ਲੇਕਿਨ ਇਹ ਬਹੁਤ ਸ਼ਰੀਫ ਸੀਗੇ, ਕਥਾ ਕਰਦੇ ਸੀਗੇ ਤੇ ਉਸ ਕਰਕੇ ਆਪਣੀ ਇੱਜ਼ਤ ਦੀ ਖਾਤਰ ਇਹਨਾਂ ਨੇ ਕਦੀ ਵੀ ਪੁਲਿਸ ਨੂੰ ਜਾਂ ਚੌਂਕੀ ਦੇ ਵਿੱਚ ਕਦੀ ਇਤਲਾਹ ਨਹੀਂ ਦਿੱਤੀ।